ਹੱਥ ਕਿਵੇਂ ਕੋਈ ਪਾਜੂ ਨੀ ਦੱਸ ਯਾਰ ਪਤੰਦਰ ਨੂੰ, ਦੁਨੀਆ ਜਿੱਤਣੀ ਆਉਂਦੀ ਐ ਨੀ ਤੇਰੇ ਯਾਰ ਸਿਕੰਦਰ ਨੂੰ। ਓ ਦੁਨੀਆ ਜਿੱਤਣੀ ਆਉਂਦੀ ਐ ਨੀ ਤੇਰੇ ਯਾਰ ਸਿਕੰਦਰ ਨੂੰ। ਪਰ ਇੱਕ ਚੀਜ਼ ਦਾ ਮੈਨੂੰ ਮਾੜਾ ਅਫਸੋਸ ਵੀ ਹੋ ਰਿਹਾ ਵੀ ਜਿਹੜੇ ਬੰਦੇ ਉਦੋਂ ਬਾਈ ਜਿਉਂਦੇ ਹੋਣ ਕਰਕੇ ਆਉਂਦੇ ਹੁੰਦੇ ਸੀਗੇ, ਅੱਜ ਉਹ ਮੈਨੂੰ ਦਿਖਦੇ ਨਹੀਂ ਕਿਤੇ। ਵੀ ਉਹ ਚੀਜ਼ ਦਾ ਮੈਨੂੰ ਲੱਗਦਾ ਵੀ ਫਾਇਦਿਆਂ ਤੱਕ ਹੀ ਲੋਕ ਸੀਮਤ ਰਹਿ ਗਏ।
ਅੱਜ 11 ਜੂਨ SidhuMoosewala ਦਾ ਜਨਮ ਦਿਨ ਹੈ, ਜਿੱਥੇ ਉਹਨਾਂ ਦੇ ਚਾਹਣ ਵਾਲੇ ਆਏ ਹੋਏ ਆ, ਉੱਥੇ ਨਾਮਵਰ ਕਲਾਕਾਰ, ਨਾਮਵਰ ਗਾਇਕ ਵੀ ਇੱਥੇ ਪਹੁੰਚੇ ਨੇ। ਸਾਡੇ ਨਾਲ ਗੁਣਤਾਜ ਦੰਦੀਵਾਲ ਖੜੇ ਨੇ। ਪਹਿਲਾਂ ਤਾਂ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
3 ਸਾਲ ਹੋ ਗਏ ਆ, ਬਹੁਤ ਵੱਡਾ ਘਾਟਾ ਜਿਹੜਾ ਇੰਡਸਟਰੀ ਨੂੰ ਪਿਆ, ਮਾਨਸਾ ਜ਼ਿਲ੍ਹੇ ਨੂੰ, ਮੂਸੇ ਨੂੰ ਪਿਆ। ਅੱਜ ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਜਦੋਂ ਬਾਈ ਦਾ ਜਨਮ ਦਿਨ ਹੁੰਦਾ ਹੈ, ਇੱਥੇ ਬਹੁਤ ਵੱਡਾ ਇਕੱਠ ਹੁੰਦਾ ਹੈ, ਉਹਦੇ ਵਿੱਚ ਰੌਣਕਾਂ ਵੀ ਲੱਗਦੀਆਂ। ਬਾਈ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਰੌਣਕਾਂ ਤਾਂ ਵੀਰੇ ਦੇਖੋ, ਅੱਜ ਚਾਹੇ ਆਪਣੇ ਵਿਚਕਾਰ ਬਾਈ ਨਹੀਂ ਹੈਗਾ, ਫਿਰ ਵੀ ਨਾ ਤੁਹਾਨੂੰ ਉਹਨਾਂ ਦਾ ਜਿਹੜਾ ਪਿਆਰ ਆ, ਜਜ਼ਬਾ ਲੋਕਾਂ 'ਚ, ਉਹ ਅੱਜ ਤੱਕ ਵੀ ਘੱਟ ਨਹੀਂ ਹੋਇਆ, ਉਦੋਂ ਜ਼ਿਆਦਾ ਵਧੀ ਹੀ ਆ। ਤੇ ਮੈਨੂੰ ਲੱਗਦਾ ਇੰਨੇ ਤਾਂ ਸਿੰਗਰ ਨਹੀਂ ਮਸ਼ਹੂਰ ਜਿੰਨੇ ਬਾਈ ਦੇ ਸੰਦ ਮਸ਼ਹੂਰ ਆ ਨਾ, ਗੱਡੀਆਂ ਵਗੈਰਾ। ਇੰਨੇ ਲੋਕਾਂ ਨੂੰ ਪਿਆਰ ਨਹੀਂ ਮਿਲਦਾ ਜਿੰਨਾ ਬਾਈ ਦੇ ਸੰਦਾਂ ਨੂੰ ਮਿਲਦਾ। ਇੱਥੋਂ ਹੀ ਲਾ ਲਓ ਹਿਸਾਬ ਤੁਸੀਂ ਵੀ ਕਿੰਨਾ ਕੁ ਬਾਈ ਦਾ ਜਜ਼ਬਾ ਲੋਕਾਂ ਦੇ ਵਿੱਚ ਹਲੇ ਤੱਕ ਵੀ।
ਬਈ, ਪਹਿਲਾਂ ਕਿੰਨੀ ਕੁ ਵਾਰ ਮਿਲਣ ਦਾ, ਬੈਠਣ ਦਾ, ਗੱਲਾਂ ਬਾਤਾਂ ਕਰਨ ਦਾ ਮੌਕਾ ਮਿਲਿਆ ਤੁਹਾਨੂੰ?
ਬਹੁਤ ਵਾਰ ਬਈ, ਬਹੁਤ। ਪਹਿਲੀ ਵਾਰ ਬਾਈ ਨੂੰ ਮੈਂ ਮਿਲਿਆ ਸੀਗਾ ਆਪਣੇ ਪਿੰਡ। ਆਪਣੇ ਪਿੰਡ ਉਹਦੀ ਮਾਸੀ ਆ ਗਈ, ਉੱਥੇ ਉਹ ਕਣਕ ਜੀਰੀ ਵਢਾਉਣ ਆਉਂਦਾ ਹੁੰਦਾ ਸੀ ਬਾਈ, 911 ਲੈ ਕੇ। ਉਦੋਂ 911 ਤੇ ਆਇਆ ਆਇਆ ਸੀ ਉਹਦੇ ਕੋਲੇ, ਤੇ ਉੱਥੇ ਆਉਂਦਾ ਹੁੰਦਾ ਸੀ, ਆਪਣਾ ਖੇਤ ਨਾਲ ਆ ਜਮਾਂ। ਉਦੋਂ ਮਿਲਿਆ ਸੀ ਪਹਿਲੀ ਵਾਰ ਬਾਈ ਜਮਾਂ। ਤੇ ਊਂ ਵੈਸੇ ਤਾਂ ਮੂੰਹ ਲੁਕੋ ਕੇ ਰੱਖਦਾ ਸੀ, ਪਰ ਜਦੋਂ ਮੰਡੀ ਤੱਕ ਜਾਂਦਾ ਸੀ, ਲੋਕ ਉਹਦੇ ਮਗਰ ਜਿਵੇਂ ਭਰੂਪੀਆ ਨਹੀਂ ਜਾਂਦਾ ਹੁੰਦਾ ਸੀਗਾ, ਐ ਟਰੈਕਟਰ ਦੇ ਮਗਰ ਲੋਕ ਭੱਜੇ ਜਾਣੇ ਮੰਡੀ ਤੋਂ, ਮੰਡੀ ਤੋਂ ਵਾਪਸ ਖੇਤ ਜਿੰਨੇ ਗੇੜੇ ਲਾਉਣੇ, ਐ ਫਿਰਦਾ ਰਹਿੰਦਾ ਸੀਗਾ। ਤੇ ਦੁਆ ਬਸ ਹੌਲੀ ਹੌਲੀ ਬਾਈ ਡੈਵੀ ਦੰਦੀਵਾਲ ਕਰਕੇ ਲਿਹਾਜ਼ ਪੈ ਗਈ, ਫਿਰ ਵੋਟਾਂ 'ਚ ਮਿਲਿਆ ਕਾਫੀ ਵਾਰੀ ਤੇ ਹੌਸਲਾ ਦਿੰਦਾ ਸੀ ਵਧੀਆ। ਉਹ ਬੁਲਾਉਣਾ ਛੱਡਤੇ ਵਾਲਾ ਗਾਣਾ ਪਹਿਲਾਂ ਹੀ ਕਹਿੰਦਾ ਸੀ, ਕਹਿੰਦਾ ਗਾਣਾ ਇਹ ਚੱਲੂਗਾ ਤੇਰਾ, ਇਹਦੇ ਕਰਕੇ ਹਿੱਟ ਹੋਏਗਾ ਤੂੰ। ਉਹ ਸੱਚੀ ਹੋਇਆ।
ਉਹ ਬਾਈ ਨੂੰ ਸੁਣਾਇਆ ਸੀ ਉਦੋਂ?
ਹਾਂ, ਸੁਣਾਇਆ ਸੀ।
ਸਾਡੇ ਦਰਸ਼ਕਾਂ ਨੂੰ ਵੀ ਦੋ ਲਾਈਨਾਂ।
ਸੁਣਾ ਦੇਣਾ। ਕਹਿੰਦਾ, ਹੋ ਕੀਨੇ ਡਿੱਗਣੋਂ ਬਚਾਇਆ, ਕੀਨੇ ਖਿੱਚੀਆਂ ਨੇ ਲੱਤਾਂ, ਬਸ ਰੱਬ ਹੀ ਨਾ ਮਾਰੇ, ਉਂਝ ਮਾਰਦੇ ਐ ਲੱਖਾਂ। ਬੰਦਾ ਕੱਲਾ ਕੱਲਾ ਯਾਦ ਰੱਖੀ ਬੈਠੀਆਂ ਨੇ ਅੱਖਾਂ। ਹੋ ਤੁਸੀਂ ਬੁੱਲਿਆਂ ਤੋਂ ਦੇਖੀ ਕਿਵੇਂ ਬਣਦਾ ਬਰੋਲਾ, ਸਾਰੇ ਮਾਨਸੇ ਨੂੰ ਪਤਾ ਕੌਣ ਭਾਰੀ ਕਿੰਨਾ ਹੌਲਾ। ਪਿੰਡ ਸੋਚਿਓ ਨਾ ਸੇਵਕ ਡਰਦਾ ਛੱਡ ਗਿਆ, ਉਹਦਾ ਚੱਲਦਾ ਏ ਹਲੇ ਸਕਸੈਸ ਨਾਲ ਰੌਲਾ। ਉਹਨਾਂ ਨਾਲ ਹੁਣ ਸ਼ਰੇਆਮ ਖੜਕੂ, ਓ ਜਿਨ੍ਹਾਂ ਨਾਲ ਪੈਗ ਖੜਕਾਉਣਾ ਛੱਡਤਾ। ਸਾਲਿਓ ਬੁਲਾਉਂਦਾ ਤੁਹਾਨੂੰ ਮੈਂ ਆਪ ਨਹੀਂ, ਉਹ ਤੁਸੀਂ ਲੋਕਾਂ ਕੋਲੇ ਕਹਿੰਦੇ ਹੋ ਬੁਲਾਉਣਾ ਛੱਡਤਾ। ਇਹ ਗਾਣੇ ਨੂੰ ਕਹਿੰਦਾ ਸੀ ਬਾਈ, ਕਹਿੰਦਾ ਚੱਲੂਗਾ।
ਬਈ, ਕਿਤੇ ਨਾ ਕਿਤੇ ਇਹ ਫਰਕ ਵੀ ਪੈਂਦਾ, ਕਿਉਂਕਿ ਜਿਵੇਂ ਬਾਈ ਦੀ ਤਿੱਖੀ ਕਲਮ ਸੀ, ਉਵੇਂ ਹੀ ਦੇਖਦੇ ਹਾਂ ਕਿ ਜਿੰਨੇ ਵੀ ਮਾਨਸਾ ਜ਼ਿਲ੍ਹੇ ਦੇ, ਜਿਵੇਂ ਤੁਸੀਂ ਵੀ ਹੋ ਨਾਮਵਰ ਕਲਾਕਾਰ, ਸਾਰਿਆਂ ਦੀ ਕਲਮ ਉਵੇਂ ਤਿੱਖੀ ਆ।
ਹਾਂ, ਇਹ ਐਵੇਂ ਆ ਬਾਈ, ਆਪਣੇ ਜਿਹੜੇ ਮਾਨਸੇ ਵਾਲੇ ਤੁਹਾਨੂੰ ਪਤਾ ਹੀ ਏਰੀਆ ਸਿੱਧ ਪੱਧਰੇ ਜਿਹੇ ਬੰਦੇ ਆ, ਵੈਸੇ ਤਾਂ ਜਾਨ ਵਾਰ ਦਿੰਦੇ ਆ, ਜੇ ਕੋਈ ਧੋਖਾ ਧੜੀ ਜਿਹੀ ਕਰਦਾ ਫਿਰ ਜਰਦੇ ਵੀ ਘੱਟ ਆ, ਫਿਰ ਸਿੱਧੇ ਵੀ ਹੋ ਜਾਂਦੇ ਆ। ਉਹ ਚੀਜ਼ਾਂ ਦਾ ਇਹ ਨਤੀਜਾ ਵੀ ਇਦਾਂ ਦੇ ਗਾਣੇ ਬਣੇ ਆ, ਉਹ ਚੱਕਰ ਆ ਬਸ। ਤੇ ਅੱਜ ਦੇਖਦਾ ਵੀ ਕਾਫੀ ਇਕੱਠ ਆ, ਲੋਕ ਇੱਥੇ ਆਏ ਆ, ਉਦੋਂ 29 ਮਈ ਨੂੰ ਵੀ ਆਏ ਸੀ ਤੇ ਅੱਜ ਵੀ। ਪਰ ਇੱਕ ਚੀਜ਼ ਦਾ ਮੈਨੂੰ ਮਾੜਾ ਜਿਹਾ ਅਫਸੋਸ ਵੀ ਹੋ ਰਿਹਾ ਵੀ ਜਿਹੜੇ ਬੰਦੇ ਉਦੋਂ ਬਾਈ ਜਿਉਂਦੇ ਹੋਣ ਕਰਕੇ ਆਉਂਦੇ ਹੁੰਦੇ ਸੀਗੇ, ਅੱਜ ਉਹ ਮੈਨੂੰ ਦਿਖਦੇ ਨਹੀਂ ਕਿਤੇ। ਵੀ ਉਹ ਚੀਜ਼ ਦਾ ਮੈਨੂੰ ਲੱਗਦਾ ਵੀ ਫਾਇਦਿਆਂ ਤੱਕ ਹੀ ਲੋਕ ਸੀਮਤ ਰਹਿ ਗਏ।
ਸ਼ਾਇਦ ਇੱਕ ਗੀਤ ਦੇ ਵਿੱਚ ਜ਼ਿਕਰ ਵੀ ਕੀਤਾ ਬਾਈ ਨੇ, ਬਹੁਤ ਧਰ ਕੇ ਠੋਕੇ ਉਹ।
ਉਹ ਹਰਖ ਨਿਕਲ ਹੀ ਜਾਂਦਾ ਫਿਰ ਉਹ ਬਾਈ, ਊਂ ਤਾਂ ਹੁਣ ਹਰ ਇੱਕ ਨੂੰ ਕਹਿ ਨਹੀਂ ਸਕਦਾ, ਫਿਰ ਕਲਮ ਰਾਹੀਂ ਬੰਦਾ ਮਾਰ ਦਿੰਦਾ ਹਨਾ। ਤੇ ਉਹ ਚੀਜ਼ਾਂ ਬਾਕੀ ਸਹੀ ਨੇ ਵੀ ਫਾਇਦੇ ਫੂਦੇ ਲੈ ਕੇ ਠੀਕ ਆ ਨਾ, ਅਨਫੋਲੋ ਕਰ ਜਾਂਦੇ ਆ। ਉਹ ਚੀਜ਼ਾਂ ਹੋਈਆਂ ਨੇ ਬਾਈ ਕਿਤੇ ਨਾ ਕਿਤੇ ਵੀ ਜਿਹੜੇ ਬੰਦਿਆਂ ਨੇ ਉਦੋਂ ਫਾਇਦੇ ਲਏ ਸੀ, ਅੱਜ ਮੈਨੂੰ ਇੱਥੇ ਦਿਖੇ ਨਹੀਂ ਗੇ ਨਾ ਪਹਿਲਾਂ ਆਇਆ ਜਦੋਂ।
ਕੀ ਲੱਗਦਾ ਅੱਜ ਜਿਹੜੇ ਤਿੰਨ ਗੀਤ ਆਏ ਆ ਉਹਨਾਂ ਲੋਕਾਂ ਤੇ ਢੁਕਦੇ ਆ?
ਮਹਾ ਜਮਾ ਵੀਰੇ, ਅੱਜ ਐਂ ਲੱਗਦਾ ਆਪਣਾ ਵੀ ਆਹ ਗਾਣਾ ਮੇਰਾ, ਜਿਹੜਾ ਟੇਕ ਵਨ ਨੋਟਸ ਆ, ਮੈਨੂੰ ਐਂ ਲੱਗਦਾ ਇਹ ਮੇਰਾ ਗਾਣਾ ਤੇ ਬਾਈ ਨੇ ਆਪਦੇ ਲਿਖਿਆ ਸੀ ਨਾ। ਕਈ ਉਹਨਾਂ ਦੇ ਨਾਲ ਰਹਿਣ ਵਾਲਿਆਂ ਦੇ ਤੁਹਾਨੂੰ ਪਤਾ, ਜਿਹੜਾ ਬੰਦਾ ਨਾਲ ਰਹਿੰਦਾ ਉਹ ਜਦੋਂ ਗਦਾਰੀ ਕਰ ਜਾਂਦਾ, ਉਹ ਚੀਜ਼ ਦਾ ਜਦੋਂ ਬੰਦਾ ਹਰਟ ਹੁੰਦਾ ਨਾ, ਉਹ ਸਭ ਤੋਂ ਵੱਡਾ ਦੁੱਖ ਆ। ਫਿਰ ਉਦੋਂ ਬੰਦਾ ਅੱਕ ਕੇ ਇਹ ਚੀਜ਼ ਲਿਖਣੀ ਬਣਦੀ ਆ, ਹੋਰ ਤਾਂ ਕੀ ਕਰੇ ਬੰਦਾ ਜੀ।
ਕੋਈ ਬਾਈ ਦੀ ਐਵੇਂ ਦੀ ਗੱਲ ਵੀ ਯਾਦ ਆਉਂਦੀ ਹੈ ਜਿਹਦੇ ਵਿੱਚ ਐਂ ਲੱਗਦਾ ਵੀ ਉਹ ਗੱਲ ਕਰਕੇ ਮੈਂ ਕਿਤੇ ਨਾ ਕਿਤੇ ਸਕਸੈਸ ਹੋਰ ਹੋਊਂਗਾ ਜਾਂ ਟਾਰਗੇਟ ਵੱਡਾ ਲੈ ਕੇ ਤੁਰਿਆ?
ਉਹ ਰੀਅਲ ਟੈਲੈਂਟ ਨੂੰ ਪ੍ਰਮੋਟ ਕਰਦੇ ਸੀ ਜ਼ਿਆਦਾ, ਵੀ ਜਿਵੇਂ ਹਰ ਇੱਕ ਨੂੰ ਕਹਿੰਦੇ ਸੀ ਵੀ ਜਿਹਦੀ ਆਵਾਜ਼ ਵਧੀਆ ਸੀ, ਕਲਮ ਵਧੀਆ ਸੀ, ਉਹ ਐ ਨਹੀਂ ਕਹਿੰਦੇ ਸੀ ਵੀ ਤੂੰ ਨਹੀਂ ਹੈ ਨਾ, ਉਹ ਕਹਿੰਦੇ ਵੀ ਤੂੰ ਮਿਹਨਤ ਕਰ ਤੇ ਜੇ ਤੇਰੇ 'ਚ ਟੈਲੈਂਟ ਹੈਗਾ ਤੂੰ ਇੱਕ ਦਿਨ ਜ਼ਰੂਰ ਚੱਲੇਗਾ, ਅੱਜ ਨਹੀਂ ਤੂੰ ਲੇਟ ਜ਼ਰੂਰ ਹੋ ਸਕਦਾ, ਪਰ ਆਪਦਾ ਹੌਸਲਾ ਨਾ ਛੱਡੀ ਤੇ ਆਪਣਾ ਕਰਮ ਨਾ ਛੱਡੀ, ਤੂੰ ਜ਼ਰੂਰ ਕਾਮਯਾਬ ਹੋਏਗਾ। ਇੰਨੀ ਗੱਲ ਬੰਦਾ ਜਦੋਂ ਕਹਿ ਦੇ ਕਿ ਚੱਲਿਆ ਹੋਇਆ ਇਨਸਾਨ ਤੇ ਫਿਰ ਹੌਸਲਾ ਦੂਣਾ ਤੀਣਾ ਹੋ ਜਾਂਦਾ। ਆਪਣੇ ਕੋਲ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਆਵਾਜ਼ ਵਧੀਆ ਸੀ, ਮੈਨੂੰ ਤਾਂ ਕਹਿੰਦਾ ਸੀ ਬਾਬਾ ਤੂੰ ਤਾਂ ਅੱਜ ਨਹੀਂ ਤਾਂ ਕੱਲ ਹੋ ਜਾਊਗਾ ਤੇਰਾ ਸਿਸਟਮ।
ਬਿਲਕੁਲ ਬਾਈ।
ਪਰ ਇੱਕ ਦੁੱਖ ਆ ਬਾਈ, ਜੇ ਕਿਤੇ ਜਿਉਂਦਾ ਹੁੰਦਾ ਨਾ ਤੇ ਅੱਜ ਨੂੰ ਬਾਈ ਮੇਰੇ ਨਾਲ ਵੀ ਮੈਨੂੰ ਲੱਗਦਾ ਗਾਣਾ ਗੂਣਾ ਕੱਢ ਲੈਂਦਾ ਅੱਜ ਨੂੰ, ਜੇ ਕਿਤੇ ਸਿਸਟਮ ਜਿਉਂਦਾ ਰਹਿ ਜਾਂਦਾ।
ਕਲੈਬ ਹੁੰਦੀ ਪੱਕਾ।
ਕਲੈਬ ਨਹੀਂ, ਚਾਹੇ ਮੇਰਾ ਇਕੱਲੇ ਦਾ ਕਰਾ ਆਂਦਾ। ਹਾਂ, ਆਪਦੇ ਹਿਸਾਬ ਨਾਲ। ਤੇ ਮੈਨੂੰ ਲੱਗਦਾ ਸੀਗਾ ਕਿ ਉਹ ਕੰਮ ਦਿਨ ਨੇੜੇ ਸੀ, ਪਰ ਰੱਬ ਨੂੰ ਹੋਰ ਮਨਜ਼ੂਰ ਸੀ।
ਕਈ ਇਹ ਵੀ ਵੇਖਿਆ ਬਾਈ ਗੁਣਤਾਜ, ਕਈ ਜਿਹੜੇ ਉਸ ਟਾਈਮ ਕਲਾਕਾਰ ਆਉਂਦੇ ਸੀ, ਬੜੀ ਚੜ੍ਹਾਈ ਕਰ ਗਏ ਉਹ ਬਾਈ ਦੇ ਸਿਰ ਤੇ, ਜਿਨ੍ਹਾਂ ਨਾਲ ਕਲੈਬ ਕਰ ਲਿਆ, ਉਹ ਵੀ ਹੁਣ ਕਦੀ ਕਦਾਈ ਬਸ ਐਂ ਲਾ ਲਓ ਵੀ ਮੌਸਮ ਵਾਂਗੂ ਹੀ ਆਉਂਦੇ ਆ।
ਪਤਾ ਨਹੀਂ ਬਈ ਕੀ ਚੱਕਰ ਪੈ ਗਿਆ, ਜਾਂ ਤਾਂ ਉਹ ਆਓ ਭਗਤ ਭਾਲਦੇ ਆ ਚੀਜ਼ ਦੀ ਵੀ ਜੋ ਇੱਥੇ ਨਹੀਂ ਮਿਲਦੀ, ਤੇ ਜਾਂ ਫਿਰ ਕੋਈ ਭਈ ਹੋਰ ਕਾਰਨ ਹੋ ਸਕਦਾ, ਕੋਈ ਗੁੱਸਾ ਗਿਲਾ ਹੋਊਗਾ, ਜਾਂ ਫਿਰ ਲੋਕਾਂ ਦਾ ਤਾਨਾ ਮਿਹਣਾ ਹੋਊਗਾ ਕੋਈ ਵੀ, ਹੈ ਨਾ। ਪਰ ਇੱਥੇ ਹੁਣ ਆਉਂਦੇ ਨਹੀਂ ਲੋਕ। ਪਹਿਲਾਂ ਉਹ ਜਿਹੜੇ ਵੈਸੇ ਜਿਹੜੇ ਆਮ ਜਨਤਾ ਹੈ, ਆਮ ਉਹਦੇ ਚਾਹਣ ਵਾਲੇ ਆ, ਉਹਦਾ ਤਾਂ ਭੀੜ ਨਹੀਂ ਖਤਮ ਹੁੰਦੀ, ਪਰ ਜਿਹੜੇ ਪਰਸਨਲੀ ਮਿਲਦੇ ਸੀ ਲੋਕ ਉਹਨੂੰ, ਉਹ ਹੁਣ ਬਹੁਤ ਘੱਟ ਆਉਂਦੇ ਆ।
ਗੱਲ ਕਰੀਏ ਬਾਈ ਗੁਣਤਾਜ ਦੰਦੀਵਾਲ ਦਾ ਹੁਣ ਟਰੈਕ ਜਿਹੜਾ ਆ, ਉਹਦੇ ਵੀ ਦੋ ਬੋਲ ਜ਼ਰੂਰ ਜਿਹੜਾ ਨਵਾਂ ਆ ਰਿਹਾ।
ਜਿਹੜਾ ਨਵਾਂ ਆ ਰਿਹਾ ਜੀ?
ਹਾਂਜੀ।
<laughs> ਕਿਹੜਾ ਸੁਣਾਈਏ, ਦੋ ਤਿੰਨ ਆ ਰਹੇ।
ਕੋਈ ਜਿਹੜਾ ਐ ਆ ਵੀ ਜਮਾ ਦਿਲੋਂ ਵੀ ਆ ਤਾਂ ਮੈਂ ਜਮਾ ਫੇਵਰੇਟ ਆ ਮੇਰਾ।
ਅੱਛਾ, ਉਹ ਸੁਣਾ ਦੇਣਾ। ਕਹਿੰਦਾ, ਹੋ ਮੌਤ ਦੀ ਅੱਖ ਚੋਂ ਅੱਖ ਨਹੀਂ ਕੱਢਦਾ, ਤੂੰ ਨਹੀਂ ਕੱਢਦੀ ਮੇਰੇ ਚੋਂ। ਉਹ ਸੱਚ ਚਮਕੀਲਾ ਕਹਿ ਗਿਆ ਪਿੱਛੋਂ, ਕੀ ਬਣਦਾ ਬੁੱਲ ਤੇਰੇ ਤੋਂ। ਹੱਥ ਕਿਵੇਂ ਕੋਈ ਪਾਜੂ ਨੀ ਦੱਸ ਯਾਰ ਪਤੰਦਰ ਨੂੰ, ਦੁਨੀਆ ਜਿੱਤਣੀ ਆਉਂਦੀ ਐ ਨੀ ਤੇਰੇ ਯਾਰ ਸਿਕੰਦਰ ਨੂੰ। ਉਹ ਦੁਨੀਆ ਜਿੱਤਣੀ ਆਉਂਦੀ ਐ ਨੀ ਤੇਰੇ ਯਾਰ ਸਿਕੰਦਰ ਨੂੰ। ਇਹ ਗਾਣਾ ਆ ਰਿਹਾ।
ਬਿਲਕੁਲ ਬਾਈ, ਧੰਨਵਾਦ ਜੀ, ਸ਼ੁਕਰੀਆ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮਾਨਸਾ ਜ਼ਿਲ੍ਹੇ ਦੇ ਉਹ ਫਨਕਾਰ, ਮਾਨਸਾ ਜ਼ਿਲ੍ਹੇ ਦੇ ਉਹ ਸਟਾਰ SidhuMoosewala ਨੂੰ ਯਾਦ ਵੀ ਕਰ ਰਹੇ ਆ ਤੇ ਇਹਦੇ ਨਾਲ ਹੀ ਇੱਥੇ ਪਹੁੰਚ ਕੇ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਤੇ ਸ਼ਰਧਾਂਜਲੀ ਵੀ ਦੇ ਰਹੇ ਆ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ, ਅਗਲੀ ਕਿਸੇ ਸ਼ਖਸੀਅਤ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਰਮਨ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Mansa ਤੋਂ।